ਹਾਂਜੀ ਭਾਜੀ, ਕੀ ਨਾਮ ਤੇ ਕਿਹੜਾ ਪਿੰਡ ਹੈ?
ਲਖਬੀਰ ਸਿੰਘ ਜਿਉਣੇਕੇ, ਪਿੰਡ ਜਿਉਣੇਕੇ, ਤਹਿਸੀਲ ਤਰਨਤਾਰਨ ਦਾ ਰਹਿਣ ਵਾਲਾ ਹਾਂ। ਮੈਂ ਇਸ ਜ਼ਮੀਨ ਤੇ 1973 ਤੋਂ ਖੇਤੀ ਕਰਦਾ ਆ ਰਿਹਾ ਹਾਂ। ਇਹ ਕੀ ਮੇਰੀ ਜੱਦੀ ਜਾਇਦਾਦ ਹੈ, ਮੇਰੇ ਪਿਓ ਦਾਦੇ ਦੀ। ਪਹਿਲਾਂ ਤੋਂ ਮੈਂ ਆਪਦੇ ਬਜ਼ੁਰਗਾਂ ਨੂੰ ਠੇਕਾ ਹਿੱਸਾ ਦਿੰਦਾ ਆ ਰਿਹਾ ਸੀ। ਕੁਛ ਚਿਰ ਤੋਂ ਮੇਰੇ ਜਿਹੜੇ ਚਾਚਾ ਤਾਏ ਆ ਪੂਰੇ ਹੋ ਚੁੱਕੇ ਨੇ। ਉਹਨਾਂ ਦੇ ਪੂਰੇ ਹੋਣ ਤੋਂ ਬਾਅਦ, ਆਪਣਾ ਪੂਰੇ ਹੋਣ ਤੋਂ ਪਹਿਲਾਂ ਕੁਛ ਦਿਨ ਪਹਿਲਾਂ ਸ਼ਿੰਦਰ ਕੌਰ ਨੇ ਰਜਿਸਟਰੀ ਕਰਾ ਲਈ। ਦੋ ਰਜਿਸਟਰੀਆਂ ਕਰਾਈਆਂ, ਜਿਨ੍ਹਾਂ ਦਾ ਕਿ ਕੋਰਟ ਵਿੱਚ ਕੰਟੈਂਪਟ ਕੋਰਟ ਹੈ, ਜਿਹਦੀ ਕਿ ਅਗਲੀ ਤਰੀਕ 8-10 ਅਕਤੂਬਰ ਹੈ।
ਅੱਛਾ ਜੀ।
ਤੇ ਹੁਣ ਇਹ ਜਿਹੜੇ ਆ, ਇਹਨਾਂ ਨੇ ਗੁੰਡਿਆਂ ਨੇ ਪੈਸੇ ਲੈ ਕੇ ਆਪਣਾ ਇੱਥੇ ਕਬਜ਼ਾ ਉਹਨਾਂ ਨੂੰ ਕਰਵਾਉਣ ਦਾ ਤਹੱਈਆ ਲੈ ਕੀਤਾ ਜੀ।
ਹੁਣ ਕੀ ਹੈ ਮਾਮਲਾ? ਕੌਣ ਹੈ ਬੰਦੇ ਜਿਹੜੇ ਕਬਜ਼ਾ ਕਰ ਰਹੇ ਆ?
ਇਹ ਕਬਜ਼ਾ ਜੀ, ਇਹ ਬੂਲਿਆਂ ਦਾ ਸਰਪੰਚ ਆ ਜਸਵੀਰ ਤੇ ਇੱਕ ਪੰਮਾ ਪਰਮਦੀਪ ਸਿੰਘ ਗੰਡੀਵਿੰਡ ਦਾ ਇੰਸਪੈਕਟਰ ਆ ਸੀਏ ਸਟਾਫ ਦੇ ਵਿੱਚ, ਤੇ ਉਹ ਸਾਨੂੰ ਮਾਰਨ ਦੀਆਂ ਵੀ ਧਮਕੀਆਂ ਦੇ ਰਿਹਾ ਵੀ ਜਵਾਨੋ ਕਾਇਮ ਹੋ ਜਾਓ, ਮੈਂ ਤੁਹਾਨੂੰ ਸੀਏ ਸਟਾਫ 'ਚ ਚੁੱਕ ਕੇ ਲੈ ਜਾਣਾ ਤੇ ਪੈਲੀ ਛੱਡੋਗੇ ਤੇ ਤੁਹਾਨੂੰ ਛੱਡਣਾ, ਨਹੀਂ ਤੇ ਨਹੀਂ ਛੱਡਣਾ।
ਅੱਛਾ ਜੀ। ਕੀ ਇਨਸਾਫ ਚਾਹੁੰਦੇ ਜੀ ਤੁਸੀਂ?
ਅਸੀਂ ਇਨਸਾਫ ਚਾਹੁੰਦੇ ਹਾਂ ਵੀ ਇਹ ਦੋਸ਼ੀਆਂ ਤੇ ਕਾਰਵਾਈ ਹੋਵੇ, ਸਾਡੀ ਜ਼ਮੀਨ ਜਿਹੜੀ ਖਾਲੀ ਕਰਕੇ ਸਾਡੀ ਸਪੁਰਦ ਕੀਤੀ ਜਾਵੇ।
ਕੋਈ ਫਸਲ ਫਸਲ ਵੀ ਤੁਹਾਡੀ ਵੱਢੀ ਇਹਨਾਂ ਪਹਿਲਾਂ?
ਸਾਡੇ ਜੀ 2-3 ਸਾਲ ਤੋਂ ਕਰਮਜੀਤ, ਸੁਖਰਾਜ ਤੇ ਪੁਸ਼ਪਿੰਦਰ, ਜਿਨ੍ਹਾਂ ਦੇ ਕੋਰਟ ਵਿੱਚ ਕੰਟੈਂਪਟ ਕੋਰਟ ਹੈ, ਜਿਨ੍ਹਾਂ ਦੇ ਵਿੱਚ ਉਹਨਾਂ ਨੂੰ ਪਰਚਾ FIR ਪੇਸ਼ ਜ਼ਮਾਨਤ ਕਰਾ ਕੇ ਹੋਈ ਹੈ, ਉਹ ਵੀ ਨਹੀਂ ਛੱਡ ਰਹੇ। ਉਹ ਮੇਰੀ ਫਸਲ ਵੱਢ ਕੇ ਬੀਜੀ ਬਿਜਾਈ ਲੈ ਜਾਂਦੇ ਆ ਜੀ। ਮੈਨੂੰ ਇਨਸਾਫ ਚਾਹੀਦਾ, ਇਹਨਾਂ ਲੋਕਾਂ ਦੀ ਜਲਦੀ ਤੋਂ ਜਲਦੀ ਕਾਰਵਾਈ ਹੋਵੇ।
ਤੇ ਪੁਲਿਸ ਨੂੰ ਤਾਂ ਦਰਖਾਸਤ ਦਿੱਤੀ ਇਸ ਸੰਬੰਧੀ?
ਪੁਲਿਸ ਨੂੰ ਮੈਂ ਜੀ, ਮੇਰੇ ਕੋਲ ਥੱਬਾ ਦਰਖਾਸ਼ਾਂ ਦਾ ਪਿਆ ਜੀ, ਕੋਈ ਸੁਣਵਾਈ ਨਹੀਂ।
ਪੁਲਿਸ ਵੀ ਇਹਨਾਂ ਦੀ ਮਦਦ ਕਰਦੀ?
ਬਿਲਕੁਲ ਸਰੇਆਮ ਮਦਦ ਕਰਦੀ ਆ ਜੀ। ਹੁਣ ਵੀ ਕੁਛ SP headquarter ਕੋ ਚਲੇ ਗਏ ਜੀ, ਕੋਈ ਥਾਣੇਦਾਰ ਕੋ ਚਲੇ ਗਿਆ, ਕੋਈ ਜੱਸਾ ਸਿੰਘ SHO ਕੋ ਚਲੇ ਗਿਆ, ਕੋਈ ਨੇ ਕੋਈ ਗੱਲ ਨਹੀਂ ਸੁਣੀ। ਇੱਕ ਇੱਥੇ 112 ਨੰਬਰ ਦੀ ਗੱਡੀ ਆਈ ਆ, ਉਹਨਾਂ ਨੇ SP headquarter ਨਾਲ ਸਾਡੀ ਗੱਲ ਕਰਾਈ ਆ। ਕੱਲ੍ਹ ਦੀ ਤਰੀਕ ਦੇਤੀ ਆ ਜੀ, ਆਓ ਸਾਰੀ ਪੰਚਾਇਤਾਂ ਗੰਡੀਵਿੰਡ ਦੀ ਵੀ ਲਿਆਓ ਤੇ ਜੌਣੇਕਿਆਂ ਦੀ ਵੀ ਪੰਚਾਇਤ ਲਿਆਓ, ਮੈਂ ਤੁਹਾਡਾ ਫੈਸਲਾ ਕਰਦਾ।
ਅੱਛਾ ਜੀ।
ਤੇ ਉਧਰੋਂ ਉਹ ਜਿਹੜੇ ਪੁਲਿਸ ਦੇ ਆਖਣ ਤੇ ਬਾਵਜੂਦ ਵੀ ਸਾਡੀ ਜ਼ਮੀਨ ਦੇ ਵਿੱਚ ਆਪਣਾ ਪਾਣੀ ਪੂਣੀ ਲਾ ਰਹੇ ਆ, ਵੱਟਾਂ ਪਾ ਰਹੇ ਆ।
ਹਾਂਜੀ ਸਰ, ਕੀ ਨਾਮ ਆਪਣਾ?
ਜਸਵੀਰ ਸਿੰਘ, ਸਰਪੰਚ ਪਿੰਡ ਬੂਲੇ।
ਸਰ, ਇੱਕ ਜਿਉਣੇਕੇ ਪੈਲੀ ਦਾ ਕੋਈ ਝਗੜਾ ਵਾ, ਕੀ ਆ ਪੂਰਾ ਮਾਮਲਾ?
ਅੱਛਾ, ਉਹ ਨਾ ਜ਼ਮੀਨ ਆਪਾਂ ਲਈ ਹੈ ਬੈ, ਮੇਰੀ ਵਾਈਫ ਦੇ ਨਾਲ ਰਜਿਸਟਰੀ ਹੁੰਦੀ।
ਅੱਛਾ ਜੀ।
ਉਹ ਕੁਲਵੰਤ ਸਿੰਘ ਹੈ, ਇੱਕ ਅਮਰੀਕ ਸਿੰਘ ਹੈ, ਉਹਨਾਂ ਦੀ ਜ਼ਮੀਨ ਆਪਾਂ ਬੈ ਲਈ ਹੈ। ਉਹਨਾਂ ਕੋਈ ਰੌਲਾ ਨਹੀਂ ਜਾਣਗੇ, ਵੱਟ ਬੰਨਾ ਸਭ ਕੁਝ ਸਹੀ ਸਲਾਮਤ ਵੇਖ ਕੇ ਜਾਣਗੇ ਜ਼ਮੀਨ ਲਈ ਹੈ। ਤੇ ਇਹ ਹੁਣ ਬੰਦਾ ਲਖਵੀਰ ਸਿੰਘ ਸਾਡੇ ਨਾਲ ਖਾਮਖਾਹ ਜਾਣਗੇ ਸਾਨੂੰ ਪੰਗਾ ਪਾਈ ਬੈਠਾ ਜਾਣਗੇ ਵੀ ਬੰਦੇ ਬਾਹਰ ਦੇ ਆ ਤੇ ਸਾਨੂੰ ਕਦੀ ਕੁਛ ਆਂਦਾ, ਕਦੀ ਕੁਛ ਆਂਦਾ ਜਾਣਗੇ।
ਸਰ, ਉਹ ਇੱਕ ਹਾਈ ਕੋਰਟ ਦਾ ਸਟੇ ਲਈ ਫਿਰਦੇ ਆ।
ਨਹੀਂ, ਉਹ ਨਾ ਜਿਹੜੇ ਆਪਣੇ ਸ਼ਿੰਦਰ ਕੌਰ ਸੀ, ਉਹਨਾਂ ਦਾ ਕੇਸ ਚੱਲਦਾ ਇਹਨਾਂ ਤੇ, ਉਹ ਸ਼ਿੰਦਰ ਕੌਰ ਜਿੱਤੇ ਆ ਕੇਸ।
ਉਹ ਅਪੀਲ ਪਾਈ ਹਾਈ ਕੋਰਟ ਨੇ, ਸਟੇ ਨਹੀਂ ਗਾ ਜਾਣੀ।
ਅੱਛਾ ਜੀ, ਤੇ ਉਹ ਕਬਜ਼ਾ ਹੀ ਉਹਨਾਂ ਦਾ ਪਹਿਲਾਂ?
ਅੱਛਾ, ਨਹੀਂ ਕਬਜ਼ਾ ਨਹੀਂ, ਕਬਜ਼ਾ ਤੇ ਠੇਕੇ ਤੇ ਬੰਦੇ ਵਾਹੁੰਦੇ ਆਪਣੇ ਮਰੜਾਂ ਦੇ, ਮਰੜ ਪਿੰਡ ਦੇ।
ਅੱਛਾ ਜੀ।
ਉਹ ਠੇਕੇ ਜ਼ਮੀਨ ਵਾਹੁੰਦੇ।
ਅੱਛਾ ਜੀ।
ਉਹਨਾਂ ਤੋਂ ਬਾਅਦ ਚ ਅਮਰੀਕ ਸਿੰਘ ਤੇ ਕੁਲਵੰਤ ਸਿੰਘ ਨੇ ਜ਼ਮੀਨ ਲੈ ਲਈ।
ਉਹ ਰਜਿਸਟਰੀ ਤੁਹਾਡੇ ਨਾਮ ਆ ਫਿਰ?
ਰਜਿਸਟਰੀ ਮੇਰੀ ਵਾਈਫ ਦੇ ਨਾਲ, ਸਰਬਜੀਤ ਕੌਰ ਦੇ ਨਾਲ।
ਸਰ, ਜੇ ਫਿਰ ਮਾਲਕ ਤੁਸੀਂ ਜੀ ਤੇ ਫਿਰ ਹਥਿਆਰਾਂ ਨਾਲ ਕਬਜ਼ਾ ਕਿਉਂ ਲੈਣਾ ਪੈ ਗਿਆ?
ਨਹੀਂ, ਹਥਿਆਰ ਤਾਂ ਆਪਦੇ ਸਾਡੇ ਲਾਇਸੈਂਸੀ ਹਥਿਆਰ ਹੈ, ਉਹ ਆਪਦੀ ਗੱਡੀਆਂ ਨਾਲ ਲੈ ਕੇ ਆਏ, ਉਹ ਸਾਡੇ ਕੋਲ 24 ਘੰਟੇ ਰਹਿੰਦੇ ਗੱਡੀਆਂ।
ਅੱਛਾ ਜੀ।
ਅੱਜ ਕੱਲ੍ਹ ਹਾਲਾਤ ਉਹੋ ਜਿਹੇ ਜੰਗ ਰੱਖਣੇ ਪੈਂਦੇ ਨੇ।
ਉਹ ਆਂਦੇ ਦੋ ਤਿੰਨ ਵਾਰੀ ਸਾਡੀ ਫਸਲ ਵੀ ਵੱਢ ਕੇ ਲੈ ਗਏ ਆ।
ਨਹੀਂ ਨਹੀਂ, ਝੂਠ ਮਾਰਦੇ ਆ ਜੀ, ਬਿਲਕੁਲ ਨਹੀਂ, ਫਸਲ ਨਹੀਂ ਵੱਢੀ ਉਹਨਾਂ ਨੇ।
ਅੱਛਾ ਜੀ, ਦੇਖ ਉਹ ਆਂਦੇ ਕਬਜ਼ਾ ਸਾਡਾ ਵਾ ਤੇ ਤੁਸੀਂ ਕਹਿੰਦੇ ਸਾਡਾ ਵਾ।
ਅਸੀਂ ਆਪਣਾ ਕਬਜ਼ਾ ਸਾਡਾ, ਅਸੀਂ ਜੋ ਜ਼ਮੀਨ ਵਾਹ ਕੇ ਗਏ ਪਹਿਲੇ ਦਿਨ, ਕੋਈ ਗੱਲ ਨਹੀਂ ਕੀਤੀ ਕਿਸੇ ਨੇ, ਕੋਈ ਬਾਹਰ ਨਹੀਂ ਆਇਆ।
ਅੱਜ ਥਾਣੇ ਫੈਸਲਾ ਸੀ, ਐਸਪੀ ਕੋਲ ਕੀ ਮਾਮਲਾ ਹੈ?
ਐਸਪੀ ਹੈੱਡਕੁਆਟਰ ਨੇ ਸੱਦਿਆ, ਬੁਲਾਇਆ ਸੀ ਰਘਵੀਰ ਸਿੰਘ ਨੂੰ ਵੀ।
ਅੱਛਾ ਜੀ।
ਕਿ ਤੇਰੇ ਕੋਲ ਕੀ ਚੀਜ਼ ਆ, ਤੂੰ ਵਿਖਾ ਸਾਨੂੰ, ਕੋਈ ਆਪਣਾ ਕੋਈ ਸਟੇ ਆ ਜਾਂ ਕੁਝ ਵੀ ਆ।
ਅੱਛਾ ਜੀ।
ਉਹ ਕੁਝ ਨਹੀਂ ਵਿਖਾ ਸਕਿਆ, ਚਲੇ ਗਿਆ ਵਾਪਸ।
ਅੱਛਾ ਜੀ।
ਤੇ ਅਸੀਂ ਆਪਦਾ ਜਿਹੜੀ ਜਮ੍ਹਾਂਬੰਦੀ ਆਪਦੀ ਵਿਖਾਈ ਆ ਵੀ ਅਸੀਂ ਇਹ ਰਜਿਸਟਰੀ ਸਾਡੇ ਨਾਲ, ਇੰਤਕਾਲ ਸਾਡੇ ਨਾਲ ਜਾਣੀ।
ਅੱਛਾ ਜੀ।
ਇਸ ਮਾਮਲੇ 'ਚ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਇਹੀ ਨੇ ਵੀ ਹੁਣ ਅਸੀਂ ਇੰਨਾ ਪੈਸੇ 1.75 ਕਰੋੜ ਰੁਪਈਆ ਲਾ ਕੇ ਰਜਿਸਟਰੀ ਕਰਾਈ ਹੈ, ਤੇ ਪ੍ਰਸ਼ਾਸਨ ਸਾਡੀ ਹੁਣ ਮਦਦ ਕਰੇ ਜਾਣਗੇ। ਜੇ ਕੱਲ੍ਹ ਨੂੰ ਵੀ ਨਾ ਵੀ ਗੱਲਬਾਤ ਹੁੰਦੀ ਹੈ, ਇਸ ਬੰਦੇ ਨੂੰ ਪਤਾ ਨਹੀਂ ਕੋਈ ਆਪਦਾ ਨੁਕਸਾਨ ਕਰ ਲੇ ਜਾਂ ਸਾਡਾ ਨੁਕਸਾਨ ਕਰ ਦੇ।
ਇਸ ਜ਼ਮੀਨ ਤੇ ਕਿੰਨੀਆਂ ਧਿਰਾਂ ਇਸ ਵੇਲੇ ਆਹਮੋ ਸਾਹਮਣੇ ਆ?
ਆਹਮਣੇ ਸਾਹਮਣੇ ਅਸੀਂ, ਮੈਂ ਜਸਵੀਰ ਸਿੰਘ ਇੱਕ, ਇਹ ਲਖਵੀਰ ਸਿੰਘ, ਬਾਹਰ ਹੋਰ ਕੋਈ ਨਹੀਂ।
ਹਾਂਜੀ। ਅੱਛਾ ਜੀ।